ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਡਿਸਕ ਪ੍ਰੋਟਰੂਜਨ ਹੋ ਗਿਆ ਹੈ, MRI ਕਰਾਈ, ਉਹਦੇ ਵਿੱਚ ਲਿਖਿਆ ਆ ਗਿਆ ਵੀ ਤੁਹਾਨੂੰ ਡਿਸਕ ਪ੍ਰੋਟਰੂਜਨ ਹੈ ਔਰ ਤੁਹਾਡੇ ਲੱਕ 'ਚ ਦਰਦ ਹੈ, ਔਰ ਜਾਂ ਫਿਰ ਤੁਸੀਂ ਇੱਕ ਪਾਸੇ ਨੂੰ ਟੇਢੇ ਹੋ ਗਏ ਹੋ, ਔਰ ਜਾਂ ਫਿਰ ਲੱਕ 'ਚ ਦਰਦ ਦੇ ਨਾਲ ਨਾਲ ਦੋਨਾਂ ਲੱਤਾਂ 'ਚ ਦਰਦ ਜਾ ਰਿਹਾ ਹੈ, ਜਾਂ ਫਿਰ ਲੱਕ 'ਚ ਦਰਦ ਹੈ ਔਰ ਇੱਕ ਲੱਤ 'ਚ ਦਰਦ ਜਾ ਰਿਹਾ ਹੈ। ਤੁਸੀਂ ਬਹੁਤ ਪਰੇਸ਼ਾਨ ਹੋ, ਘਬਰਾਉਣਾ ਨਹੀਂ। ਪਹਿਲਾਂ 4 ਤੋਂ 5 ਦਿਨ ਉਸ ਜਗ੍ਹਾ ਤੇ ਸੇਕ ਜ਼ਰੂਰ ਦਿਓ ਗਰਮ ਪਾਣੀ ਵਾਲੀ ਬੋਤਲ ਨਾਲ। ਉਸ ਤੋਂ ਬਾਅਦ ਜੋ ਕਸਰਤਾਂ ਕਰਨੀਆਂ ਨੇ ਅਸੀਂ ਤੁਹਾਨੂੰ ਸਿਖਾਉਣ ਲੱਗੇ ਹਾਂ। ਸਿਰਫ 5 ਕਸਰਤਾਂ ਤੁਸੀਂ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਇੱਕ ਆਈਡੀ ਹੈ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਕਰੋ। ਔਰ ਨਾਲ ਦੀ ਨਾਲ ਹੀ Dr.Gursher Vlogs YouTube channel ਨੂੰ ਵੀ ਸਬਸਕ੍ਰਾਈਬ ਕਰ ਲਓ, ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਸੋ ਫੋਲੋ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ। ਡਿਸਕ ਪ੍ਰੋਟਰੂਜਨ ਤੁਹਾਨੂੰ ਹੋ ਗਿਆ ਹੈ, ਲੱਕ ਦਰਦ ਹੋ ਰਿਹਾ ਹੈ, ਉਸ ਦੇ ਬਾਅਦ ਆਪਾਂ ਕਿਹੜੀਆਂ ਕਸਰਤਾਂ ਕਰਨੀਆਂ ਨੇ, ਸੋ ਆਓ ਦੁਬਾਰਾ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। 2 ਤੋਂ 3 ਦਿਨ ਤੁਸੀਂ ਹੌਟ ਪੈਕ ਜ਼ਰੂਰ ਦਿਓ। ਉਸ ਤੋਂ ਬਾਅਦ ਤੁਸੀਂ ਕੀ ਕਰਨੇ ਆ, ਦੋ ਸਰਾਣੇ ਤੁਸੀਂ ਲੈ ਲੈਣੇ ਆ। ਜਦੋਂ ਵੀ ਡਿਸਕ ਪ੍ਰੋਟਰੂਜਨ ਹੁੰਦਾ, ਡਿਸਕ ਨਿਕਲ ਕੇ ਬਾਹਰ ਆ ਜਾਂਦੀ ਹੈ ਔਰ ਅੱਗੇ ਆਪਣੀ ਜਿਹੜੀ ਖੂਨ ਦੀ ਸਪਲਾਈ ਹੈ ਉਸ ਨੂੰ ਉਹ ਰੋਕ ਦਿੰਦੀ ਹੈ। ਸੋ ਜ਼ਿਆਦਾਤਰ ਕੀ ਹੁੰਦਾ ਵੀ ਲੱਕ 'ਚ ਦਰਦ ਸਭ ਤੋਂ ਵੱਧ ਹੁੰਦਾ ਹੈ, ਔਰ ਅਗਰ ਤੁਸੀਂ ਟੇਢੇ ਹੋ ਗਏ ਹੋ ਉਹ ਵੀ ਤੁਹਾਨੂੰ ਦੱਸਾਂਗੇ, ਔਰ ਅਗਰ ਤੁਹਾਡੇ ਸਿਰਫ ਲੱਕ 'ਚ ਦਰਦ ਹੈ ਔਰ ਲੱਤਾਂ 'ਚ ਦੋਨਾਂ 'ਚ ਦਰਦ ਜਾ ਰਿਹਾ ਹੈ, ਜਾਂ ਵੈਸੇ ਹੀ ਡਿਸਕ ਪ੍ਰੋਟਰੂਜਨ ਹੈ, ਤੁਹਾਨੂੰ ਜੋ ਵੀ ਸਮੱਸਿਆ ਹੈ ਤੁਸੀਂ ਇਹ ਅੱਜ ਤੋਂ ਕਰਨਾ ਹੀ ਕਰਨਾ। ਤੁਸੀਂ ਦੋ ਸਰਾਣੇ ਲੈ ਲੈਣੇ ਆ, ਦੋ ਸਰਾਣੇ, ਔਰ ਇਸ ਦੇ ਉੱਪਰ ਤੁਸੀਂ ਇਦਾਂ ਲੇਟ ਜਾਣਾ ਹੈ। ਜਿਹੜਾ ਆਪਣਾ ਲੰਬਰ ਲੈਵਲ ਹੈ, ਜਿੱਥੇ ਡਿਸਕ ਪ੍ਰੋਟਰੂਜਨ ਹੋਇਆ ਨਾ, ਉਸ ਜਗ੍ਹਾ ਤੇ ਤੁਸੀਂ ਇਦਾਂ ਲੇਟ ਜਾਣਾ ਹੈ ਔਰ then ਤੁਸੀਂ ਇਦਾਂ 10 ਤੋਂ 15 ਮਿੰਟ ਲੇਟੇ ਰਹਿਣਾ ਹੈ ਔਰ ਫਿਰ ਤੁਸੀਂ ਹੌਲੀ ਹੌਲੀ ਇਹ ਦੋਨੋਂ ਸਰਾਣੇ ਸਾਈਡਾਂ ਤੋਂ ਕੱਢ ਦੇਣੇ ਆ ਔਰ then ਤੁਸੀਂ ਫਿਰ ਹੌਲੀ ਹੌਲੀ ਸਿੱਧੇ ਹੋ ਜਾਣਾ ਇਦਾਂ ਕਰਕੇ। ਤੁਸੀਂ ਦੇਖੋਗੇ ਤੁਹਾਡੇ ਜੋ ਦਰਦ ਦਾ ਲੈਵਲ ਹੈ ਉਹ ਘਟਣਾ ਸ਼ੁਰੂ ਹੋ ਜਾਊਗਾ। ਦੁਬਾਰਾ ਦੇਖੋ, ਤੁਸੀਂ ਸਰਾਣੇ ਰੱਖ ਲਏ ਥੱਲੇ ਇਦਾਂ ਕਰਕੇ ਔਰ ਤੁਸੀਂ ਇਸ ਦੇ ਉੱਪਰ ਲੇਟ ਗਏ ਇਦਾਂ ਕਰਕੇ।
ਹੋ ਸਕੇ ਤਾਂ ਇਸ ਜਗ੍ਹਾ ਤੇ ਤੁਸੀਂ ਹਲਕੀ ਹਲਕੀ ਮਸਾਜ ਕਰਾ ਲਓ ਆਪਣੇ ਘਰ ਦੇ ਕਿਸੇ ਮੈਂਬਰ ਤੋਂ, ਔਰ ਨਾਲ ਦੀ ਨਾਲ ਹੀ ਇੱਥੇ ਸੇਕ ਜ਼ਰੂਰ ਦਿਓ। ਤੁਸੀਂ ਦੇਖੋਗੇ ਤੁਹਾਡੇ ਜਿਹੜਾ ਦਰਦ ਦਾ ਲੈਵਲ ਹੈ ਨਾ, ਉਹ ਘਟਣਾ ਸ਼ੁਰੂ ਹੋ ਜਾਣਾ। ਲੈਵਲ ਕਿਵੇਂ ਘਟੇਗਾ? ਮਤਲਬ ਲੱਤਾਂ ਤੋਂ ਦਰਦ ਉੱਪਰ ਆ ਜਾਏਗਾ, ਸਿਰਫ ਇਸ ਜਗ੍ਹਾ ਤੇ ਦਰਦ ਰਹਿਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹ ਕਸਰਤਾਂ ਅਸੀਂ ਆਪਣੀ ਕਲੀਨਿਕ ਤੇ ਕਰਾਉਂਦੇ ਹਾਂ। ਸੋ ਤੁਸੀਂ ਵੀ ਟਰਾਈ ਕਰੋ। ਉਦੋਂ ਬਾਅਦ 2-3 ਦਿਨ ਇਦਾਂ ਕਰੋ, ਔਰ ਜਦੋਂ ਤੁਸੀਂ ਇਹ ਤੁਹਾਨੂੰ ਲੱਗ ਗਿਆ ਵੀ ਲੱਕ 'ਚ ਹੀ ਦਰਦ ਰਹਿ ਗਿਆ, ਵੀ ਲੱਤਾਂ ਦਾ ਦਰਦ ਚਲਾ ਗਿਆ, ਫਿਰ ਤੁਸੀਂ ਇਹ ਦੋਨੋਂ ਸਰਾਣੇ ਅੱਗੇ ਲਿਆਉਣੇ ਆ ਇਦਾਂ ਕਰਕੇ, ਔਰ ਇਸ ਦੇ ਉੱਪਰ ਤੁਸੀਂ ਇਦਾਂ ਲੇਟ ਜਾਣਾ ਹੈ ਇਦਾਂ ਕਰਕੇ। ਕੋਸ਼ਿਸ਼ ਕਰਨੀ ਵੀ ਇਸ ਪੋਜੀਸ਼ਨ ਦੇ ਵਿੱਚ ਤੁਸੀਂ 10 ਤੋਂ 15 ਮਿੰਟ ਕੋਸ਼ਿਸ਼ ਕਰੋ ਵੀ ਰਹੋ। ਅਗਰ ਨਹੀਂ ਰਿਹਾ ਜਾਏਗਾ ਤਾਂ ਇੱਕ ਸਰਾਣਾ ਕਰ ਦੇਣਾ, ਅਗਰ ਇੱਕ ਸਰਾਣੇ ਵੀ ਨਹੀਂ ਰਿਹਾ ਜਾਏਗਾ ਤਾਂ ਤੁਸੀਂ ਸਿੰਪਲ ਇਦਾਂ ਕਰਕੇ ਲੇਟ ਸਕਦੇ ਹੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਉਸ ਤੋਂ ਬਾਅਦ ਜਿਹੜਾ ਨੈਕਸਟ ਹੈ ਉਹ ਕੀ ਹੈ ਬਈ ਆਪਾਂ ਹਾਫ ਕੋਬਰਾ ਐਕਸਰਸਾਈਜ਼ ਕਰਾਂਗੇ। ਪਹਿਲਾਂ ਇਦਾਂ ਉਲਟੇ ਲੇਟੇ ਆ ਔਰ ਉੱਪਰ ਉਠਾਂਗੇ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। Then ਹੌਲੀ ਹੌਲੀ ਤੁਸੀਂ ਥੱਲੇ ਚਲੇ ਜਾਣਾ। ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਇੱਥੇ ਆਪਾਂ 10 ਗਿਣਨੇ ਆ, 1 2 3 4 5 6 7 8 9 10, then relax. ਇਸ ਦੇ ਤੁਸੀਂ 4 ਤੋਂ 5 ਸੈੱਟ ਲਾਉਣੇ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਜਦੋਂ ਤੁਹਾਡੇ ਦਰਦ ਦਾ ਲੈਵਲ ਹੋਰ ਘਟਣ ਲੱਗ ਗਿਆ, ਫਿਰ ਤਾਕਤ ਲਈ ਸਿਰਫ 2 ਸਟਰੈਂਥਨਿੰਗ ਐਕਸਰਸਾਈਜ਼ਸ ਕਰਨੀਆਂ ਨੇ। ਉਹ ਕਿਹੜੀਆਂ ਨੇ? ਤੁਸੀਂ ਦੋਨੋਂ ਹੱਥ ਆ ਜਿਹੜੇ ਆਪਣੇ ਉਹ ਬੈਕ ਤੇ ਇਸ ਜਗ੍ਹਾ ਰੱਖ ਲਓਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼, ਇੱਥੇ ਤੁਸੀਂ 10 ਗਿਣਨੇ ਆ, 1 2 3 4 5 6 7 8 9 10, then relax. ਜਿਵੇਂ ਆਪਾਂ 10 ਗਿਣੇ ਆ, ਤੁਸੀਂ 5 ਵੀ ਗਿਣ ਸਕਦੇ ਹੋ, 5 ਨਹੀਂ ਗਿਣ ਸਕੇ 2 ਹੀ ਗਿਣ ਲਿਓ, ਪਰ ਕਰਿਓ ਜ਼ਰੂਰ। ਦੁਬਾਰਾ ਦੇਖੋ, ਉੱਪਰ ਉੱਠੋ, ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਫਿਰ ਉੱਪਰ ਉਠਾਂਗੇ, ਇੱਥੇ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਸ ਦੇ 4 ਤੋਂ 5 ਸੈੱਟ ਲਾਉਣੇ ਤੁਸੀਂ ਸ਼ੁਰੂ ਕਰ ਦੇਣੇ ਆ। ਉਦੋਂ ਬਾਅਦ ਜਿਹੜੀ ਤੁਸੀਂ ਕਸਰਤ ਕਰਨੀ ਆ, that is cat and camel. ਸਭ ਤੋਂ ਪਹਿਲਾਂ ਤੁਸੀਂ ਕੈਟ ਬਣ ਗਏ, ਇੱਥੇ 5 ਸੈਕਿੰਡ ਹੋਲਡ, 1 2 3 4 5, ਮਤਲਬ ਜਿਹੜੀ ਆਹ ਚੀਜ਼ ਆ ਇਹ ਬਿੱਲੀ ਵਾਂਗੂ ਆਪਾਂ ਥੱਲੇ ਨੂੰ ਲੈ ਜਾਣੀ ਹੈ, ਔਰ ਉਸ ਤੋਂ ਬਾਅਦ ਇਹ ਚੀਜ਼ ਆਪਾਂ ਊਠ ਵਾਂਗੂ ਉੱਪਰ ਚੱਕ ਦੇਣੀ ਹੈ, ਇਦਾਂ ਕਰਕੇ ਕੈਮਲ ਬਣ ਜਾਂਗੇ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਾਂਗੇ। ਹੋਲਡ ਕਰਾਂਗੇ 5 ਸੈਕਿੰਡ, 1 2 3 4 5, ਫਿਰ ਕੈਟ, 1 2 3 4 5, ਫਿਰ ਕੈਮਲ, 1 2 3 4 5, ਫਿਰ ਕੈਟ, 1 2 3 4 5, ਫਿਰ ਕੈਮਲ, 1 2 3 4 5, then relax. ਇਦਾਂ ਤੁਸੀਂ ਪੰਜ ਵਾਰੀ ਕੈਟ, ਪੰਜ ਵਾਰੀ ਕੈਮਲ ਕਰਨਾ ਔਰ then ਤੁਸੀਂ ਹੌਲੀ ਹੌਲੀ ਸਾਰੀਆਂ ਕਸਰਤਾਂ ਤੋਂ ਬਾਅਦ ਸਿੱਧੇ ਪੈਣਾ ਸ਼ੁਰੂ ਹੋ ਜਾਓਗੇ। ਜਿਵੇਂ ਸਰਾਣੇ ਰੱਖੇ ਸੀਗੇ, ਉਹ ਤੁਸੀਂ 4 ਤੋਂ 5 ਦਿਨ ਰੱਖਣੇ ਆ, ਫਿਰ ਹੌਲੀ ਹੌਲੀ ਉਹ ਛੱਡ ਦੇਣੇ ਆ। ਫਿਰ ਐਂਡ ਵਾਲੀਆਂ ਕਸਰਤਾਂ, ਜਿਹੜੀਆਂ ਸਟਰੈਂਥਨਿੰਗ ਐਕਸਰਸਾਈਜ਼ ਆਪਾਂ ਦੋ ਕੀਤੀਆਂ ਨੇ, ਇਹ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਔਰ ਜਦੋਂ ਇਹ ਸਾਰੀਆਂ ਕਰਨੀਆਂ ਸ਼ੁਰੂ ਕਰਤੀਆਂ, ਐਂਡ ਦੇ ਵਿੱਚ ਤੁਸੀਂ ਕੀ ਕਰੋਗੇ? ਦੋਨੋਂ ਅੱਡੀਆਂ ਘੜੀਸ ਕੇ ਆਉਂਗੇ ਔਰ ਇਸ ਨੂੰ ਛਾਤੀ ਦੇ ਨਾਲ ਲਾ ਦੋਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10, then relax. ਫਿਰ ਅੱਡੀਆਂ ਘੜੀਸ ਕੇ ਆਉਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦੋਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10, then relax. ਤੁਸੀਂ ਇਸ ਤਰ੍ਹਾਂ 10 ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ ਡਿਸਕ ਪ੍ਰੋਟਰੂਜਨ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ, ਕਿਉਂਕਿ ਇਹ ਕਸਰਤਾਂ ਅਸੀਂ ਆਪਣੀ ਕਲੀਨਿਕ ਤੇ ਕਰਾਉਂਦੇ ਹਾਂ। ਕੁਝ ਕੁ ਗੱਲਾਂ ਦਾ ਧਿਆਨ ਰੱਖਣਾ, ਅਗਰ ਤੁਸੀਂ ਦਰਦ ਤੁਹਾਡਾ ਡਿਸਕ ਪ੍ਰੋਟਰੂਜਨ ਦਾ, ਤੁਸੀਂ ਮੰਨੋਗੇ ਨਹੀਂ, ਇੱਕ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਚਲਾ ਜਾਂਦਾ। ਅਸੀਂ ਇਹ ਆਪਣੀ ਕਲੀਨਿਕ ਤੇ ਅਜਮਾਇਆ ਹੋਇਆ ਹੈ। ਸੋ ਤੁਸੀਂ ਵੀ ਇਹ ਸ਼ੁਰੂ ਕਰੋ। ਅਗਰ ਤੁਹਾਨੂੰ ਕੋਈ ਸਮੱਸਿਆ ਲੱਗਦੀ ਆ, ਸਾਡੇ ਨਾਲ ਵਾਰਤਾਲਾਪ ਕਰਨ ਦੀ ਕੋਸ਼ਿਸ਼ ਕਰੋ ਜਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਕੁਝ ਵੀ ਪੁੱਛੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।